ਫਿਰੋਜ਼ਪੁਰ ਦੇ ਗੋਬਿੰਦ ਨਗਰੀ ਇਲਾਕੇ ਵਿੱਚ ਇੱਕ ਵਾਰ ਫਿਰ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਵਾਰ ਲੁਟੇਰਿਆਂ ਵੱਲੋਂ ਐਕਟੀਵਾ ਤੇ ਜਾ ਰਹੀ ਬੱਚੀ ਦਾ ਮੋਬਾਈਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਬਹਾਦਰ ਬੱਚੀ ਨੇ ਆਪਣੀ ਐਕਟੀਵਾ ਲੁਟੇਰਿਆਂ ਦੇ ਮੋਟਰਸਾਈਕਲ ਵਿੱਚ ਦੇ ਮਾਰੀ ਅਤੇ ਉਹਨਾਂ ਨੂੰ ਥੱਲੇ ਸੁੱਟ ਲਿਆ। ਇਨੇ ਵਿੱਚ ਹੀ ਉੱਥੇ ਦੇ ਦੁਕਾਨਦਾਰ ਇਕੱਠੇ ਹੋ ਗਏ ਤੇ ਉਹਨਾਂ ਲੁਟੇਰੇ ਨੂੰ ਫੜ ਕੇ ਖੰਬੇ ਨਾਲ ਬੰਨਿਆ ਅਤੇ ਉਸ ਦੀ ਸੇਵਾ ਕੀਤੀ। ਉੱਥੇ ਹੀ ਲੁਟੇਰੇ ਦੀ ਮਾਂ ਵੀ ਪਹੁੰਚ ਗਈ। ਪੁੱਤਰ ਨੂੰ ਖੰਬੇ ਨਾਲ ਬੰਨਿਆ ਵੇਖ ਰੋ ਰੋ ਕੇ ਮਾਂ ਨੇ ਲੋਕਾਂ ਦੇ ਤਰਲੇ ਪਾਏ ਤੇ ਆਪਣੇ ਪੁੱਤਰ ਨੂੰ ਛੱਡਣ ਲਈ ਹਾੜੇ ਕੱਢਦੀ ਰਹੀ, ਪਰ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਹ ਕਿਸੇ ਦਾ ਪੁੱਤ ਹੈ ਤਾਂ ਜੋ ਬੱਚੀ ਨਾਲ ਲੁੱਟ ਹੋਈ ਹੈ ਅਤੇ ਉਹ ਵੀ ਕਿਸੇ ਦੀ ਬੱਚੀ ਹੈ। ਇਹ ਲੁਟੇਰੇ ਅਕਸਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਵਾਰੀ ਨਾਲ ਉਹ ਕਿਹੜਾ ਇਲਾਕਾ ਤੇਰਾ?
ਅੱਛੇ ਵਾਲਾ ਜੀ।
ਅੱਛੇ ਵਾਲਾ ਕਿਹੜਾ ਆ ਸ਼ਹਿਰ ਨਾਲ ਜਿਹੜਾ? ਕੀ ਨਾਂ ਤੇਰਾ?
ਕਰਨ ਜੀ।
ਹੈ?
ਕਰਨ।
ਪਿਓ ਦਾ ਨਾਂ ਕੀ ਆ?
ਕੋੜਾ ਜੀ।
ਹੋਰ ਤੇਰੇ ਨਾਲ ਕੌਣ ਸੀ?
ਸੱਤਾ ਜੀ।
ਉਹਦੇ ਪਿਓ ਦਾ ਨਾਂ ਕੀ ਹੈ?
ਉਹਦੇ ਪਿਓ ਦਾ ਨਹੀਂ ਨਾਂ ਪਤਾ ਜੀ।
ਕਿਹੜੇ ਪਿੰਡ ਦਾ ਹੈ?
ਅੱਛੇ ਵਾਲੇ ਦਾ ਜੀ।
ਤੇਰੇ ਪਿੰਡ ਦਾ ਤੇ ਨਾਂ ਹੀ ਨਹੀਂ ਪਤਾ?
ਹਾਂ, ਉਹਦਾ ਨਾਂ ਪਤਾ, ਉਹਦੇ ਪਿਓ ਦਾ ਨਹੀਂ ਨਾਂ।
ਕੀ ਕੀਤਾ ਤੁਸੀਂ ਇੱਥੇ ਅੱਜ?
ਮੋਬਾਈਲ ਖੋਇਆ ਜੀ ਉਹਨੇ।
ਕਿਉਂ ਖੋਇਆ?
ਆਪਦਾ ਨਸ਼ਾ ਕਰਨ ਲਈ ਜੀ ਉਹਨੇ ਖੋਇਆ।
ਤੇ ਨਸ਼ਾ ਨਾ ਕਰੋ, ਤੁਹਾਨੂੰ ਕਿਸੇ ਕਿਹਾ ਨਸ਼ਾ ਕਰੋ? ਇੱਕ ਮਿੰਟ, ਕਿੱਥੋਂ ਲੈ ਕੇ ਆਉਣਾ ਚਿੱਟਾ?
ਉਹ ਟੀਕੇ ਲਾਉਂਦਾ ਜੀ।
ਤੂੰ ਕੀ ਕਰਦਾ? ਤੂੰ ਕਿਹੜਾ ਨਸ਼ਾ ਕਰਦਾ?
ਮੈਂ ਤਾਂ ਗੋਲੀ ਗੋਲੀ ਖਾ ਲੈਂਦਾ ਜੀ।
ਕਿੱਥੋਂ ਲੈਣੇ ਗੋਲੀਆਂ?
ਮਿਲ ਜਾਂਦੀ ਹਸਪੀਟਲ ਵਾਲੀਆਂ ਨਹੀਂ ਜਿਹੜੀਆਂ ਉਹ ਜੀ।
ਹਸਪੀਟਲ ਤੋਂ ਤਾਂ ਨਹੀਂ ਮਿਲਦੀਆਂ?
ਸਰਕਾਰੀ ਜਿਹੜੀਆਂ ਲੱਗੀਆਂ ਨੇ।
ਬਾਹਰੋਂ ਕਿੱਥੋਂ ਲੈਣੇ ਹੋ?
ਸਰਕਾਰੀ ਲੱਗੀਆਂ, ਬੰਦੇ ਵੇਚ ਦਿੰਦੇ ਨੇ।
ਸਰਕਾਰੀ ਵੇਚਦੇ ਆ? ਉੱਥੋਂ ਹਸਪਤਾਲ ਤੋਂ ਲੈ ਕੇ ਬਾਹਰ ਵੇਚ ਦਿੰਦੇ ਆ?
ਮੇਰਾ ਨਾਮ ਜਸਪਾਲ ਹੈ ਜੀ।
ਕੀ ਗੱਲਬਾਤ ਹੈ, ਕੀ ਘਟਨਾ?
ਇਹ ਇਧਰੋਂ ਬੇਟੀ ਆਈ ਗੁੜੀਆ, ਇਥੋਂ ਐ ਮੁੜਨ ਲੱਗੀ ਏ, ਇਹ ਮੋਟਰਸਾਈਕਲ ਦੇ ਮਗਰੋਂ ਖੋਹ ਕੇ ਮੋਬਾਈਲ ਤੇ ਉਹਨਾਂ ਦਾ ਐ ਨੂੰ ਭੱਜੇ ਨੇ ਤੇ ਉਹ ਗੁੜੀਆ ਵਿਚਾਰੀ ਇੱਕੋ ਦਮ ਫੜਾਕ ਕਰਕੇ ਸੜਕ ਤੇ ਡਿੱਗ ਪਈ। ਅੱਗੇ ਜਾ ਕੇ ਕਾਰ ਦੇ ਵਿੱਚ ਵੱਜੇ ਨੇ ਤੇ ਫੜੀਜ ਗਏ ਨੇ, ਨਹੀਂ ਤੇ ਇਹਨਾਂ ਨੇ ਕਾਬੂ ਨਹੀਂ ਸੀ ਆਉਣਾ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਇੱਕ ਜਣਾ ਭੱਜ ਗਿਆ ਤੇ ਇੱਕ ਜਣਾ ਕਾਬੂ ਆ ਗਿਆ। ਇਹ ਸਰਕਾਰ ਨੂੰ ਚਾਹੀਦਾ। ਹਾਂਜੀ,
ਕਿੱਥੋਂ ਦੇ ਰਹਿਣ ਵਾਲੇ ਦੀ ਪਤਾ ਲੱਗਾ?
ਇਹ ਇੱਛੇ ਵਾਲੇ ਪਿੰਡ ਦਾ ਰਹਿਣ ਵਾਲਾ ਕਹਿੰਦਾ।
ਤਾਂ ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰਾਂ ਵੱਲੋਂ ਅਜਿਹੀਆਂ ਵਾਰ
ਬਹੁਤ ਮਾੜਾ ਕੰਮ ਹੈ ਜੀ ਇਹ। ਛੋਟੀਆਂ ਛੋਟੀਆਂ ਬੇਟੀਆਂ ਦੇ ਮੋਬਾਈਲ ਖੋਹ ਕੇ ਲੈ ਜਾਂਦੇ ਨੇ, ਇਹ ਬਹੁਤ ਹੀ ਇਹਨਾਂ ਵਾਸਤੇ ਗਲਤ ਕੰਮ ਹੈ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਉੱਤੇ ਇਹਨਾਂ ਦਾ ਕਾਬੂ ਕੀਤਾ ਜਾਵੇ, ਇਹਨਾਂ ਦੇ ਸਖਤੀ ਕੀਤੀ ਜਾਵੇ। ਅਗਰ ਉਹ ਪਿੱਛੋਂ ਸਕਾਰਪੀਓ ਗੱਡੀ ਆ ਰਹੀ ਸੀ, ਅਗਰ ਉਹ ਬੇਟੀ ਦੇ ਉੱਤੇ ਚੜ ਜਾਂਦੀ ਤੇ ਉਹਦੀ ਵਿਚਾਰੇ ਦੀ ਜਾਨ ਚਲੀ ਜਾਂਦੀ ਸੀ। ਉਹ ਬਚ ਗਈ, ਉਹ ਇਸੇ ਕਰਕੇ ਬਚ ਗਈ, ਕਿਸਮਤ ਨਾਲ ਬਚ ਗਈ ਹੈ ਜੀ। ਇੱਕੋ ਦਮ ਭੱਜੇ ਨੇ ਅੱਗੋਂ ਕਾਰ ਦੇ ਵਿੱਚ ਨਾਲ ਤਾਂ ਭੱਜ ਗਿਆ ਹਾਂ।
ਭਾਈ ਸਾਹਿਬ,
ਆਏ ਬੰਦਾ ਜੀ ਮੇਰੀ ਕੁੜੀ ਦਾ ਮੋਬਾਈਲ ਖੋ ਕੇ ਲੈ ਆ ਸੀ। ਉਹ ਕੁੜੀ ਕੁੜੀ ਡਿੱਗੀ ਗਈ ਤੇ ਉਹਨੂੰ ਸੱਟ ਵੱਜ ਗਈ, ਐਕਟਿਵਾ ਵੀ ਟੁੱਟ ਗਈ ਸਾਡੀ। ਬੜੀ ਮੁਸ਼ਕਿਲ ਨਾਲ ਬਚੀ ਜੀ ਉਹ ਕੁੜੀ। ਆ ਬੰਦਾ ਜੀ ਜਿਹੜਾ ਮੋਬਾਈਲ ਖੋ ਆ ਭਾਈ ਦਸ਼ਮੇਸ਼ ਨਗਰ ਜੀ, ਐਲਜੀ ਸ਼ੋਰੂਮ ਕੇ ਸਾਹਮਣੇ ਜੀ।
ਕਿ ਕਿਹੜੇ ਏਰੀਆ 'ਚ ਖੋਇਆ ਸੀ?
ਭਾਜੀ, ਇਹਦੇ ਨਾਲ ਦਾ ਇੱਕ ਹੋਰ ਮਿੱਤਰ ਸੀਗਾ।
ਪੁਲਿਸ ਨੂੰ ਰਿਪੋਰਟ ਕੀਤੀ ਕੋਈ?
ਹਲੇ ਨਹੀਂ ਕੀਤੀ ਜੀ ਭਾਈ, ਅਸੀਂ ਸੇਵਾ ਨਹੀਂ ਕਰਨੀ ਪਹਿਲੇ, ਫਿਰ ਬਾਅਦ ਚ ਕਰਾਂਗੇ। ਉਹਨਾਂ ਨੇ ਛੱਡ ਦੇਣਾ ਪੁਲਿਸ ਵਾਲਿਆਂ ਜੀ।
ਭਾਜੀ
ਨਹੀਂ, ਪੁਲਿਸ ਨੂੰ ਰਿਪੋਰਟ ਨਹੀਂ ਕੀਤੀ?
ਹਲੇ ਨਹੀਂ ਕੀਤੀ ਭਾਜੀ।
ਕੀ ਕਹਿਣਾ ਤੁਸੀਂ?
ਭਾਜੀ, ਇਹਨੂੰ ਫੜਿਆ ਨਾ ਜਦੋਂ, ਇਹਨੇ ਆਪਣੇ ਨਾਲ ਆਪਣੇ ਨਾਲ ਦੇ ਮਿੱਤਰ ਦਾ ਵੀ ਨਾਮ ਦੱਸਿਆ, ਜੋ ਕਿ ਇੱਛੇ ਵਾਲੇ ਦਾ ਰਹਿਣ ਵਾਲਾ ਹੈ। ਇਹਦਾ ਨਾਮ ਕਰਨਵੀਰ ਹੈ ਤੇ ਦੂਜੇ ਮਿੱਤਰ ਦਾ ਨਾਂ ਕੀ ਤੇਰੇ ਦਾ? ਸੱਤਾ ਮੁੰਡਾ ਹੈ, ਉਹ ਵੀ ਇੱਛੇ ਵਾਲੇ ਰੋਡ ਦੇ ਰਹਿਣ ਵਾਲਾ।
ਇਹ ਕਾਰ ਦੇ ਵਿੱਚ ਵੱਜਿਆ ਭਾਜੀ, ਤਾਂ ਫੜੀਚਿਆ, ਨਹੀਂ ਤੇ ਭੱਜ ਗਏ ਸੀ।
ਅੱਛਾ।
ਇੱਥੇ ਇੱਕ ਵੀਰਾ ਇੱਥੇ ਵਾਲੇ ਦਾ ਹੀ, ਉਹਦੀ ਗੱਡੀ 'ਚ ਬਾਈਕ ਦੀ ਵੱਜੀ ਹੈ, ਪਲਸਰ ਤੇ ਆ ਬਾਈਕ ਦੀ ਗੱਡੀ 'ਚ ਵੱਜੀ, ਤਾਂ ਫੜਿਆ ਗਿਆ, ਨਹੀਂ ਤੇ ਭੱਜ ਜਾਣੇ ਸੀ।
ਜਿਹੜੀ ਕੁੜੀ ਦੇ ਵਿੱਚ ਵੱਜਿਆ, ਅੱਗੋਂ ਉਹ ਕੁੜੀ ਨੇ ਬਹਾਦਰੀ ਨਾਲ ਇਹਦੇ ਵਿੱਚ ਸਕੂਟਰੀ ਮਾਰੀ ਤੇ ਇਹਨੂੰ ਸੱਟਿਆ, ਤਾਂ ਇਹ ਕਾਬੂ ਆਇਆ। ਸਾਡੇ ਇੱਥੇ ਡੇਲੀ ਦਾ ਇਹ ਚੀਜ਼ ਵੇਖਣ ਲਈ ਮਿਲਦੀ ਹੈ, ਚੋਰੀਆਂ ਚਕਾਰੀਆਂ। ਅਸੀਂ ਦੁਕਾਨਦਾਰ ਆ ਜੀ, ਡੇਲੀ ਇਸ ਚੌਂਕ ਤੇ ਅਸੀਂ ਲੁੱਟ ਖੋਹ ਦੀ ਡੇਲੀ ਵਾਰਦਾਤ ਵੇਖਦੇ ਹਾਂ ਜੀ।
ਹਾਂ।
ਇੰਨਾ ਬੁਰਾ ਹਾਲ ਹੋਇਆ ਪਿਆ, ਦੁਕਾਨਦਾਰ ਅੱਠ ਸਾਢੇ ਅੱਠ ਵਜੇ ਦੁਕਾਨਾਂ ਬੰਦ ਕਰਕੇ ਘਰੋਂ ਘਰੀ ਹੋ ਜਾਂਦੇ ਨੇ।
ਇੱਥੇ ਕਿਸੇ ਨੇ ਨਹੀਂ ਆਉਣਾ।
ਇਹਨਾਂ ਨੂੰ ਹੁਣੇ ਫੜ ਲਓ, ਹੁਣੇ ਫੜ ਲਓ, ਅੱਧੇ ਪੌਣੇ ਘੰਟੇ ਬਾਅਦ ਚੈੱਕ ਕਰਨ ਚੱਲ ਜਿਓ ਤੇ ਇਹ ਬੰਦੇ ਰੋਡ ਤੇ ਮਿਲਣਗੇ ਤੁਹਾਨੂੰ।
ਪੁਲਿਸ ਨੇ ਛੱਡ ਦਿੰਦੀ ਹੈ ਪੁਲਿਸ?
ਬਾਊ ਜੀ, ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ। ਅਸੀਂ ਹੁਣ ਇਹੀ ਹੈ, ਇਹਨਾਂ ਨੂੰ ਆਪ ਫੜੋ, ਆਪ ਮਾਂਜੋ ਇਹਨਾਂ ਨੂੰ।